ਜਦੋਂ ਮੈਡਲ ਲੈ ਕੇ ਆਏ ਸੀ, ਉਸ ਟਾਈਮ ਤਾਂ ਮੀਤ ਹੇਅਰ ਸਰ ਨੇ ਅਤੇ ਮਿਨਿਸਟਰ ਜੋੜੇ ਮਾਜਰਾ ਸਰ ਨੇ ਸਾਨੂੰ ਪ੍ਰੋਮਿਸ ਕੀਤਾ ਸੀ ਕਿ ਤੁਹਾਨੂੰ ਨੌਕਰੀ ਦਿੱਤੀ ਜਾਏਗੀ।
ਜਿੰਨੇ ਆ ਸਾਡੇ ਥੂਈ ਜਾਂਦੇ ਨੇ, ਉਹ ਵੀ ਹਟ ਗਏ ਨੇ ਵੀ ਇਹਨੂੰ ਨੌਕਰੀ ਨਹੀਂ ਮਿਲੀ, ਅਸੀਂ ਕੀ ਇੰਨਾ ਖਰਚਾ ਕਰਕੇ ਕਰਾਂਗੇ। ਵੀ ਇਹਦਾ ਹੁਣ ਖਰਚਾ ਬਹੁਤ ਹੋ ਰਿਹਾ, 30-35 ਹਜ਼ਾਰ ਰੁਪਇਆ ਮਹੀਨੇ ਦਾ ਘਰੋਂ ਖਾ ਰਹੀ ਹੈ। ਦੱਸੋ, ਜਿਹੜਾ ਇਹਨੂੰ ਪੈਸੇ ਮਿਲੇ ਹੁਣ ਉਹ ਤੇ ਖਾ ਲੈ ਨੇੜੇ ਲੱਗ ਗਏ ਨੇ, ਬਾਅਦ ਚ ਅਗਾਂਹ ਕੀ ਕਰੇਗੀ, ਤਿਆਰੀ ਕਿੱਥੋਂ ਕਰ ਲੇਗੀ?
ਕੁਛ ਨਹੀਂ ਮਿਲ ਰਿਹਾ, ਜਾਂ ਪ੍ਰਾਈਜ਼ ਮਨੀ ਲਾ ਲਓ, ਚਾਹੇ ਨੌਕਰੀ ਦੇ ਬੇਸ 'ਤੇ ਲਾ ਲਓ। ਜਦੋਂ ਪੰਜਾਬ ਨੂੰ ਬਾਕੀ ਸਟੇਟ ਨਾਲੋਂ ਥੱਲੇ ਰੱਖਿਆ ਜਾਂਦਾ ਹੈ ਤਾਂ ਖਿਡਾਰੀ ਇਹ ਮਹਿਸੂਸ ਕਰਦੇ ਨੇ ਕਿ ਅਸੀਂ ਬਾਕੀ ਖਿਡਾਰੀਆਂ ਦੇ ਬਰਾਬਰ ਆ, ਪਰ ਸਾਨੂੰ ਜਿਹੜਾ ਉਹਨਾਂ ਦਾ ਬਰਾਬਰ ਹਿੱਸਾ ਨਹੀਂ ਮਿਲ ਰਿਹਾ, ਕਿ ਸਾਨੂੰ ਨੌਕਰੀ ਉਹਨਾਂ ਤੋਂ ਘੱਟ ਮਿਲ ਰਹੀ ਹੈ, ਪ੍ਰਾਈਜ਼ ਮਨੀ ਘੱਟ ਮਿਲ ਰਹੀ ਹੈ, ਤਾਂ ਨੈਚੁਰਲੀ ਹੈ ਕਿ ਪੰਜਾਬ ਦੇ ਖਿਡਾਰੀ ਪੰਜਾਬ ਨੂੰ ਛੱਡ ਕੇ ਅਦਰ ਸਟੇਟ ਵੱਲੋਂ ਖੇਡਣ ਦੀ ਮੰਗ ਕਰਦੇ ਨੇ।
ਨਿਯੁਕਤੀ ਪੱਤਰ ਦੇ ਕੇ, ਨਿਯੁਕਤੀ ਪੱਤਰ ਦੇ ਤੇ ਸਾਰਤਾ ਕਿਸੇ ਨੂੰ ਸਹੀ ਤਾਂ ਨੌਕਰੀ ਤਾਂ ਮਿਲੀ ਨਹੀਂ ਹਜੇ ਤੱਕ। ਮੇਰਾ ਤੁਹਾਡੇ ਸਾਹਮਣੇ ਹੀ ਹੈ, ਰਜਿੰਦਰ ਕੌਰ ਨੂੰ ਕੋਈ ਨੌਕਰੀ ਨਹੀਂ ਮਿਲੀ। ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਤੁਸੀਂ ਵਾਅਦੇ ਕਰ ਦਿੰਦੇ ਹੋ, ਵਾਅਦਿਆਂ ਤੋਂ ਨਾ ਭੱਜੋ। ਜਿਹੜੇ ਬੱਚੇ ਖੇਡ ਕੇ ਆਉਂਦੇ ਨੇ, ਹੁਣ ਹਰਿਆਣੇ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ, ਸਭ ਤੋਂ ਵੱਧ ਫੰਡ ਹਰਿਆਣਾ ਦਿੰਦਾ। ਕਿਉਂ ਪੰਜਾਬ ਸਰਕਾਰ ਜੇ ਬੱਚਿਆਂ ਦੀ ਬਾਂਹ ਨਹੀਂ ਫੜੇਗੀ ਤਾਂ ਬੱਚੇ ਕਿਵੇਂ ਅੱਗੇ ਜਾਣਗੇ?
ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਪੰਜਾਬ ਦੇ ਨੌਜਵਾਨਾਂ ਨੂੰ ਸਰਕਾਰ ਵੱਲੋਂ ਲਗਾਤਾਰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਜੋ ਸਰਕਾਰ ਨੇ ਵਾਅਦਾ ਕੀਤਾ ਸੀ, ਗਰਾਊਂਡ ਰਿਐਲਿਟੀ ਦੇ ਵਿੱਚ ਉਹ ਸਾਬਿਤ ਨਹੀਂ ਹੋ ਰਿਹਾ, ਕਿਉਂਕਿ ਸਾਡੇ ਨਾਲ ਨਾਭਾ ਤੋਂ ਪਿੰਡ ਮਹਿਸ ਤੋਂ ਵੇਟ ਲਿਫਟਰ ਨੇ ਜਿਹੜੇ ਨੈਸ਼ਨਲ ਪੱਧਰ ਦੇ ਉੱਪਰ ਜਿਨ੍ਹਾਂ ਨੇ ਆਪਣਾ ਨਾਮ ਕੀਤਾ, ਕਈ ਮੈਡਲ ਜਿੱਤੇ, ਤੇ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਜਦੋਂ ਮੈਡਲ ਲੈਣ ਤੋਂ ਬਾਅਦ ਖਿਡਾਰੀਆਂ ਨੂੰ ਨੌਕਰੀ ਦਿੱਤੀ ਜਾਵੇਗੀ, ਲੇਕਿਨ ਕਿੰਨਾ ਕੁ ਵਾਅਦਾ ਇਹ ਪੂਰਾ ਕੀਤਾ? ਸਾਡੇ ਨਾਲ ਨੇ। ਕੀ ਲੱਗਦਾ, ਸਰਕਾਰ ਨੇ ਵਾਅਦਾ ਕੀਤਾ ਸੀ ਖਿਡਾਰੀਆਂ ਨੂੰ ਨੌਕਰੀ ਦਿੱਤੀ ਜਾਵੇਗੀ, ਤੁਸੀਂ ਨੌਕਰੀ ਪ੍ਰਾਪਤ ਕੀਤੀ ਜਾਂ ਖਿਡਾਰੀ ਕੋਈ ਸਰਕਾਰ ਦਾ ਨੁਮਾਇੰਦਾ ਤੁਹਾਨੂੰ ਮਿਲਿਆ?
ਨਹੀਂ ਸਰ, ਜਦੋਂ ਮੈਡਲ ਲੈ ਕੇ ਆਏ ਸੀ ਉਸ ਟਾਈਮ ਤਾਂ ਮੀਤ ਹੇਅਰ ਸਰ ਨੇ ਅਤੇ ਮਿਨਿਸਟਰ ਜੋੜੇ ਮਾਜਰਾ ਸਰ ਨੇ ਸਾਨੂੰ ਪ੍ਰੋਮਿਸ ਕੀਤਾ ਸੀ ਕਿ ਤੁਹਾਨੂੰ ਨੌਕਰੀ ਦਿੱਤੀ ਜਾਏਗੀ, ਪਰ 2 ਸਾਲ ਹੋ ਗਏ ਸਰ, ਹਜੇ ਤੱਕ ਉਹ ਸਾਨੂੰ ਜਿਹੜਾ ਪ੍ਰੋਮਿਸ ਕੀਤਾ ਸੀ ਉਹਨਾਂ ਨੇ ਪੂਰਾ ਨਹੀਂ ਕੀਤਾ।
ਕੀ ਲੱਗਦਾ, ਪੰਜਾਬ ਦੇ ਜਿਹੜੇ ਖਿਡਾਰੀ ਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਤੇ ਬਾਹਰਲੇ ਸਟੇਟਾਂ ਦੇ ਵਿੱਚ ਜਾ ਰਹੇ ਨੇ ਵੀ ਉੱਥੇ ਅਸੀਂ ਪੰਜਾਬ ਤੋਂ ਨਹੀਂ ਕਿਸੇ ਹੋਰ ਸਟੇਟ ਤੋਂ ਖੇਲਣਾ?
ਬਿਲਕੁਲ ਸਰ, ਜਦੋਂ ਖਿਡਾਰੀ ਨੂੰ ਇੱਦਾਂ ਲੱਗਦਾ ਹੈ ਕਿ ਸਾਨੂੰ ਪੰਜਾਬ ਵੱਲੋਂ ਕੁਛ ਨਹੀਂ ਮਿਲ ਰਿਹਾ, ਜਾਂ ਪ੍ਰਾਈਜ਼ ਮਨੀ ਲਾ ਲਓ, ਚਾਹੇ ਨੌਕਰੀ ਦੇ ਬੇਸ 'ਤੇ ਲਾ ਲਓ, ਜਦੋਂ ਪੰਜਾਬ ਨੂੰ ਬਾਕੀ ਸਟੇਟ ਨਾਲੋਂ ਥੱਲੇ ਰੱਖਿਆ ਜਾਂਦਾ ਹੈ ਤਾਂ ਖਿਡਾਰੀ ਇਹ ਮਹਿਸੂਸ ਕਰਦੇ ਨੇ ਕਿ ਅਸੀਂ ਬਾਕੀ ਖਿਡਾਰੀਆਂ ਦੇ ਬਰਾਬਰ ਆ, ਪਰ ਸਾਨੂੰ ਜਿਹੜਾ ਉਹਨਾਂ ਦਾ ਬਰਾਬਰ ਹਿੱਸਾ ਨਹੀਂ ਮਿਲ ਰਿਹਾ, ਕਿ ਸਾਨੂੰ ਨੌਕਰੀ ਉਹਨਾਂ ਤੋਂ ਘੱਟ ਮਿਲ ਰਹੀ ਹੈ, ਪ੍ਰਾਈਜ਼ ਮਨੀ ਘੱਟ ਮਿਲ ਰਹੀ ਹੈ, ਤਾਂ ਨੈਚੁਰਲੀ ਹੈ ਕਿ ਪੰਜਾਬ ਦੇ ਖਿਡਾਰੀ ਪੰਜਾਬ ਨੂੰ ਛੱਡ ਕੇ ਅਦਰ ਸਟੇਟ ਵੱਲੋਂ ਖੇਡਣ ਦੀ ਮੰਗ ਕਰਦੇ ਨੇ।
ਕੀ ਅਪੀਲ ਕਰੋਗੇ ਮੁੱਖ ਮੰਤਰੀ ਨੂੰ, ਜਿਨ੍ਹਾਂ ਨੇ ਵਾਅਦਾ ਕੀਤਾ, ਪੰਜਾਬ ਦਾਅਵਾ ਵੀ ਕਰ ਰਹੇ ਨੇ ਵੀ ਪੰਜਾਬ ਦੇ ਬਹੁਤ ਸਾਰੇ ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾ ਰਹੀ, ਲੇਕਿਨ ਜਿਹੜੇ ਨੌਕਰੀ ਲਈ ਚਾਹੁੰਦੇ ਨੇ, ਜਿਸ ਤਰ੍ਹਾਂ ਤੁਸੀਂ ਪੰਜਾਬ ਦਾ ਨਾਮ ਕੀਤਾ, ਕੀ ਲੱਗਦਾ ਵੀ ਨੌਕਰੀ ਦੇਣੀ ਚਾਹੀਦੀ ਹੈ?
ਬਿਲਕੁਲ ਸਰ, ਜੇਕਰ ਪੰਜਾਬ ਸਰਕਾਰ ਖਿਡਾਰੀਆਂ ਨੂੰ ਨੌਕਰੀ ਨਹੀਂ ਦੇਊਗੀ ਤਾਂ ਆਉਣ ਵਾਲੀ ਪੀੜ੍ਹੀ ਅੱਗੇ ਕਿੱਦਾਂ ਵਧੂਗੀ? ਸਾਨੂੰ ਦੇਖ ਕੇ ਹੀ ਬਹੁਤ ਬੱਚੇ ਅੱਗੇ ਆਉਣ ਬਾਰੇ ਸੋਚਦੇ ਸੀਗੇ, ਅਸੀਂ ਵੀ ਗੇਮ ਕਰਾਂਗੇ ਤਾਂ ਜੋ ਅਸੀਂ ਵੀ ਆਪਣੇ ਘਰ ਦੀ ਹਾਲਤ ਜਾਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕੀਏ। ਪਰ ਜੋ ਹਾਲਾਤ ਇਸ ਟਾਈਮ ਪੰਜਾਬ ਸਰਕਾਰ ਦੁਆਰਾ ਮਤਲਬ ਚੱਲ ਰਹੇ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੀ ਪੀੜ੍ਹੀ ਖੇਡਾਂ ਵੱਲ ਜਾਊਗੀ ਅਤੇ ਤਾਂ ਹੀ ਵੱਧ ਤੋਂ ਵੱਧ ਬੱਚੇ ਪੰਜਾਬ ਛੱਡ ਕੇ ਬਾਹਰ ਵੱਲ ਨੂੰ ਜਾ ਰਹੇ ਹੈ।
ਇਹਦੇ ਫਰਕ ਪੈਂਦੇ ਜੇ ਇਹਨੂੰ ਨੌਕਰੀ ਮਿਲ ਜਾਂਦੀ। ਜਵਾਕ ਆ ਸਾਡੇ ਪਿੰਡੋਂ ਹੀ ਬਹੁਤ ਉੱਠਣ ਤਿਆਰ ਹੋਏ ਹਨ ਵੀ ਇਹਨੂੰ ਕੁੜੀ ਨੂੰ ਨੌਕਰੀ ਮਿਲ ਗਈ ਰਜਿੰਦਰ ਕੌਰ ਨੂੰ, ਅਸੀਂ ਵੀ ਖੇਡਾਂ 'ਚ ਜਾਈਏ। ਪਰ ਹੁਣ ਇਹਨੂੰ ਵੇਖ ਕੇ ਸਾਰੇ ਜਿਹੜੇ ਜਵਾਕ ਜਾਂਦੇ ਨੇ ਉਹ ਵੀ ਹਟਦੇ ਜਾਂਦੇ ਨੇ, ਵੀ ਜਿੰਨੇ ਆ ਸਾਡੇ ਥੂਈ ਜਾਂਦੇ ਨੇ ਉਹ ਵੀ ਹਟ ਗਏ ਨੇ ਵੀ ਇਹਨੂੰ ਨੌਕਰੀ ਨਹੀਂ ਮਿਲੀ, ਅਸੀਂ ਕੀ ਇੰਨਾ ਖਰਚਾ ਕਰਕੇ ਕਰਾਂਗੇ। ਵੀ ਇਹਦਾ ਹੁਣ ਖਰਚਾ ਬਹੁਤ ਹੋ ਰਿਹਾ, 30-35 ਹਜ਼ਾਰ ਰੁਪਇਆ ਮਹੀਨੇ ਦਾ ਘਰੋਂ ਖਾ ਰਹੀ ਹੈ। ਦੱਸੋ ਜਿਹੜਾ ਇਹਨੂੰ ਪੈਸੇ ਮਿਲੇ ਹੁਣ ਉਹ ਤੇ ਖਾ ਲੈ ਨੇੜੇ ਲੱਗ ਗਏ ਨੇ, ਬਾਅਦ ਚ ਅਗਾਂਹ ਕੀ ਕਰੇਗੀ, ਤਿਆਰੀ ਕਿੱਥੋਂ ਕਰ ਲੇਗੀ ਇਹ?
ਵਾਅਦਾ ਕੀਤਾ ਸੀ ਮੰਤਰੀਆਂ ਨੇ,
ਹਾਂ, ਵਾਅਦਾ ਸਾਡੇ ਇੱਥੇ ਸਾਰੇ ਘਰ ਕਰਕੇ ਗਏ ਹਨ ਵੀ ਅਸੀਂ ਨੌਕਰੀ ਦੇਵਾਂਗੇ। ਉੱਦਣ ਤਾਂ ਤੁਹਾਡੇ ਸਾਹਮਣੇ ਸਾਰੇ ਆਏ ਹਨ, ਜੋੜੇ ਮਾਜਰੇ ਵੀ ਆਏ ਸੀ, ਮੀਤ ਹੇਰ ਵੀ ਆਇਆ ਸੀ ਵੀ ਹਾਂ ਨੌਕਰੀ ਅਸੀਂ ਹੁਣ ਇਹਨੂੰ ਵੱਡੀ ਤੋਂ ਵੱਡੀ ਨੌਕਰੀ ਦੇਵਾਂਗੇ। ਸਾਨੂੰ ਇੰਨਾ ਭਰੋਸਾ ਹੋ ਗਿਆ ਵੀ ਸਾਡੇ ਘਰ ਆਏ ਨੇ ਵੀ ਸਾਡੇ ਹੁਣ ਬਾਂਹ ਫੜਨ ਦੇ ਜ਼ਰੂਰ। ਜਦੋਂ ਹੁਣ ਉਹਨਾਂ ਨੇ ਸਾਥ ਹੀ ਨਹੀਂ ਦਿੱਤਾ, ਸਾਡਾ ਵੀ ਮਨ ਟੁੱਟ ਗਿਆ ਵੀ ਮੁਸ਼ਕਲ ਹੁਣ ਨਹੀਂ ਕਰਦੇ ਕੁਛ।
ਵਿਧਾਇਕ ਦੇਵਮਾਨ ਨੂੰ ਨਹੀਂ ਮਿਲੀ ਨਾਭੇ ਦੇ?
ਦੇ ਮਾਨ ਤਾਂ ਜਦੋਂ ਜਾਂਦੇ ਉਦੋਂ ਹੀ ਆਖ ਦਿੰਦਾ ਗੱਲ ਦਾ, ਅਗਲੇ ਦਿਨ ਨੂੰ ਨੌਕਰੀ ਦੇਣ ਆਉਣਾ ਮੈਂ ਪਿੰਡ, ਮੁੱਖ ਮੰਤਰੀ ਨੇ ਕਹਿ ਤਾ ਅੱਜ ਆਉਣਾ ਕੱਲ੍ਹ ਆਉਣਾ, ਉਹਦੇ ਕੋਲ ਤੇ ਆਹ ਗੱਲ ਹੈ। ਮੈਂ ਦੋ ਵਾਰੀ ਜਾ ਕੇ ਆਇਆ, ਪਰ ਕੱਲ੍ਹ ਨੂੰ ਤਿਆਰ ਰਹੋ, ਬੰਦੇ ਇਕੱਠੇ ਰੱਖਿਓ, ਮੈਂ ਨੌਕਰੀ ਦੇਣ ਆਉਣਾ। ਮੈਂ ਇਹੀ ਫੇਰ ਸਗੋਂ ਆ ਗਿਆ ਨਾ ਵੀ ਨੌਕਰੀ ਦੇਣ ਆਉਣਾ, ਸਾਨੂੰ ਕੀ ਪਤਾ ਵੀ ਐਂ ਝੂਠਾ ਲਾਰਾ ਹੀ ਲਾ ਦਿੰਦੇ ਨੇ।
ਭੈਣ ਨੇ ਮਿਹਨਤ ਬਹੁਤ ਕੀਤੀ ਹਰਜਿੰਦਰ ਕੌਰ ਨੇ। ਮੀਤ ਹੇਅਰ ਸਰ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਘਰ ਆ ਕੇ ਵੀ ਨੌਕਰੀ ਜ਼ਰੂਰ ਦਿੱਤੀ ਜਾਏਗੀ ਸਰਕਾਰੀ ਵੱਲੋਂ, ਪਰ ਅੱਜ ਤੱਕ 1.5 ਸਾਲ ਹੋ ਚੱਲਾ ਵੀ ਕੋਈ ਨੌਕਰੀ ਦਾ ਵੀ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ। ਅਤੇ ਹੁਣ ਸਖਤ ਮਿਹਨਤ ਕਰਨ ਦੇ ਬਾਵਜੂਦ ਵੀ ਹੁਣ ਪਿੰਡ ਦੇ ਮੁੰਡੇ ਇਹ ਚੀਜ਼ ਵੱਲ ਥੋੜ੍ਹਾ ਦੂਰ ਹੋ ਰਹੇ ਨੇ, ਕਿਉਂਕਿ ਜਦੋਂ ਸਾਡੀ ਭੈਣ ਨੇ ਇੰਨੀ ਮਿਹਨਤ ਕੀਤੀ ਹਰਜਿੰਦਰ ਕੌਰ ਨੇ, ਨੌਕਰੀ ਨਹੀਂ ਮਿਲੀ, ਤਾਂ ਪਿੰਡ ਦੇ ਨੌਜਵਾਨ ਪੀੜ੍ਹੀ ਅੱਗੇ ਇਹ ਗੱਲੋਂ ਹੁਣ ਕੰਨੀ ਕਤਰਾਉਂਦੀ ਹੈ ਜੀ।
ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ।
ਹਾਂ ਜੀ, ਬਿਲਕੁਲ ਮੁੱਕਰ ਰਹੀ ਹੈ ਜੀ। ਅਤੇ
ਸਰਕਾਰ ਦਾ ਦਾਅਵਾ ਕਰ ਰਹੀ ਵੀ 40,000 ਨੌਕਰੀਆਂ ਕੱਢ ਰਹੇ ਹਾਂ ਅਸੀਂ, ਇੰਨੀ ਕੁਛ ਕਰ ਰਹੇ ਹਾਂ, ਲੱਗਦਾ ਕੁਛ?
ਨਹੀਂ ਜੀ, ਬਿਲਕੁਲ ਨਹੀਂ ਜੀ, ਸਰਕਾਰ ਵੱਲੋਂ ਕੋਈ ਝੂਠੇ ਲਾ ਰਹੇ ਨੇ ਜੀ। ਇਹ ਬਲਕਿ 3-4 ਵਾਰੀ ਮਿਲੇ ਵੀ ਨੇ ਅਤੇ ਨਾਲ ਟਾਈਮਿੰਗ ਦਿੱਤੀ ਗਈ ਹੈ, ਪਰ ਲਾਰਿਆਂ ਨਾਲ ਹੀ ਸਾਰ ਰਹੇ ਨੇ।
ਤੁਹਾਡੇ ਸਾਹਮਣੇ ਮਿਸਾਲ ਹੈ ਹਰਜਿੰਦਰ ਕੌਰ, ਜਿਹੜੀ ਕਿ ਆਲ ਵਰਲਡ ਦੇ ਵਿੱਚ ਜਿਹਦਾ ਨਾਮ ਚੱਲ ਰਿਹਾ ਨੇ, ਖੇਡਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆਈ ਸੀ। ਅਤੇ ਮੀਤ ਹੇਅਰ ਸਾਹਿਬ ਇੱਥੇ ਆਏ ਸੀ ਸਾਡੇ ਪਿੰਡ, ਇੱਥੇ ਵਿਸ਼ਵਾਸ ਦਵਾ ਕੇ ਗਏ ਹਨ ਸਾਰੇ ਪਿੰਡ ਦੇ ਸਾਹਮਣੇ ਵੀ ਅਸੀਂ ਬੇਟੀ ਨੂੰ ਅਸੀਂ ਜੋਬ ਦੇਵਾਂਗੇ, ਪਰ ਅੱਜ ਤੱਕ ਕੋਈ ਕਿਸੇ ਨੇ ਸਰਕਾਰ ਨੇ ਬਾਂਹ ਨਹੀਂ ਫੜੀ। ਸਿਰਫ ਨਿਯੁਕਤੀ ਪੱਤਰ ਦੇ ਕੇ, ਨਿਯੁਕਤੀ ਪੱਤਰ ਦੇ ਤੇ ਸਾਰਤਾ, ਕਿਸੇ ਨੂੰ ਸਹੀ ਤਾਂ ਨੌਕਰੀ ਤਾਂ ਮਿਲੀ ਨਹੀਂ ਹਜੇ ਤੱਕ। ਮੇਰਾ ਤੁਹਾਡੇ ਸਾਹਮਣੇ ਹੀ ਆ, ਰਜਿੰਦਰ ਕੌਰ ਨੂੰ ਕੋਈ ਨੌਕਰੀ ਨਹੀਂ ਮਿਲੀ। ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਤੁਸੀਂ ਵਾਅਦੇ ਕਰ ਦਿੰਦੇ ਹੋ, ਵਾਅਦਿਆਂ ਤੋਂ ਨਾ ਭੱਜੋ। ਜਿਹੜੇ ਬੱਚੇ ਖੇਡ ਕੇ ਆਉਂਦੇ ਨੇ, ਹੁਣ ਹਰਿਆਣੇ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ, ਸਭ ਤੋਂ ਵੱਧ ਫੰਡ ਹਰਿਆਣਾ ਦਿੰਦਾ। ਕਿਉਂ ਪੰਜਾਬ ਸਰਕਾਰ ਜੇ ਬੱਚਿਆਂ ਦੀ ਬਾਂਹ ਨਹੀਂ ਫੜੇਗੀ ਤਾਂ ਬੱਚੇ ਕਿਵੇਂ ਅੱਗੇ ਜਾਣਗੇ? ਇੱਕ ਥੱਲੜੇ ਲੈਵਲ ਤੋਂ ਆਪਣੇ ਦਮ 'ਤੇ ਕੁੜੀ ਅੱਗੇ ਆਈ ਏ, ਠੀਕ ਹੈ ਨਾ ਜੀ? ਬਹੁਤ ਔਖਾ ਟਾਈਮ ਕੱਢਿਆ ਜੀ ਇਹਨਾਂ ਨੇ। ਹੁਣ ਇਹਨਾਂ ਨੂੰ ਜੇ ਇਹਦੇ ਵਿੱਚ ਇਹਨੂੰ ਨੌਕਰੀ ਨਾ ਮਿਲੇਗੀ ਤਾਂ ਬੱਚਿਆਂ ਦੂਜਿਆਂ ਦਾ ਵੀ ਮਨੋਬਲ ਡਿੱਗੇਗਾ ਜੀ।
ਇਸੇ ਕਰਕੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਬਾਹਰਲੇ ਸਟੇਟਾਂ ਤੇ ਬਾਹਰਲੇ ਮੁਲਕਾਂ ਵੱਲ ਜਾ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਜਿਹੜੇ ਖਿਡਾਰੀਆਂ ਨੂੰ ਨੌਕਰੀ ਨਹੀਂ ਦੇ ਰਹੀ, ਜਿਸ ਕਰਕੇ ਲੋਕ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇ। Sanjeev Kumar, PTC news, Nabha.